ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਾਦਸ਼ਾਹਪੁਰ ਮੰਡਿਆਲਾ, ਦਿਲਦਾਰ dairy farm ਤੇ ਪਹੁੰਚੇ ਆ। ਨੇੜੇ ਰਹਿ ਜਾਂਦਾ ਸ਼ਹਿਰ ਮਲੇਰਕੋਟਲਾ। ਇਸ ਘਰ ਦੇ ਵਿੱਚ ਜੇ ਗੱਲ ਕਰ ਲਈਏ, ਪਹਿਲਾਂ ਵੀ ਆਪਾਂ ਕਈ ਵਾਰ ਵੀਡੀਓ ਬਣਾ ਚੁੱਕੇ ਆ। ਅੱਜ ਦੀ ਵੀਡੀਓ 'ਚ ਦੋ ਬੱਚੀਆਂ ਦਿਖਾਵਾਂਗੇ, ਇੱਕ ਤਾਂ ਆਹ ਦਿਖਾਵਾਂਗੇ A B S ਦੇ ਚੰਗੇ ਸੀਮਨ ਦੀ ਆ, ਤਾਜੀ ਸੂਈ ਹੋਈ ਆ, ਤੇ ਇੱਕ ਦਿਖਾਵਾਂਗੇ ਆਹ ਜਰਸੀ। ਕੁਆਲਿਟੀ ਇਹਦੀ ਵੀ ਚੰਗੀ ਹੈ, ਕੱਦ ਕਾਠ ਵਾਲੀ ਆ ਗਈ। ਜਿਵੇਂ ਆਪਾਂ ਕਹਿੰਦੇ ਨੇ ਕੋਈ ਪਹਾੜੀ ਜਰਸੀਆਂ ਨੇ ਬਾਲੀਆਂ ਨਿੱਕੀਆਂ, ਉਹ ਜਰਸੀ ਨਹੀਂ ਹੈਗੀ, ਜਰਸੀ ਪੰਜਾਬ ਵਾਲੀ ਆ, ਕੱਦ ਕਾਠ ਵਾਲੀ ਆ, ਚੌੜੇ ਢਾਂਚੇ ਦੀ ਆ। ਕਿਉਂਕਿ ਜਰਸੀ ਦਾ ਜੇ ਗੱਲ ਕਰ ਲਈਏ, ਕੱਦ ਜਿਵੇਂ ਸੱਜਣ ਕਹਿੰਦੇ ਨੇ ਬਾਹਲਾ ਜ਼ਿਆਦਾ ਵੱਡਾ ਨਹੀਂ ਹੁੰਦਾ। ਜਿਹੜੀ ਓਰੀਜਨਲ ਜਰਸੀ ਆ ਗਈ, ਉਹ ਦਰਮਿਆਨੇ ਦਰਮਿਆਨੇ ਕੱਦ ਚ ਆਉਂਦੀ ਆ। ਇਹ ਹੈਗੀ ਆ ਸੱਜਣੋਂ ਗੱਭਣ, ਇਹ ਕੱਢਦੀ ਆ ਸੂਣ ਚ ਹਲੇ ਪੰਜ ਸੱਤ ਦਿਨ। ਉਹ ਥਣ ਥੁਣ ਚੰਗਾ ਬਣਾਊਗੀ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਦੋਹਾਂ ਦਾ ਵੀਡੀਓ ਜੀ ਕਰਾਵਾਂਗੇ। ਆਜੋ ਜੀ। ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਠੀਕ ਠਾਕ, ਤੁਸੀਂ ਦੱਸੋ?
ਚੜ੍ਹਦੀ ਕਲਾ, ਹੱਸਦਾ ਰਹਿਣਾ ਹਨਾ।
ਵਧੀਆ ਵਧੀਆ। ਹਾਂਜੀ ਹਾਂ, ਇਹ ਤੇ ਕਰ ਲਓ।
ਇੱਥੋਂ ਕਰ ਲਈ ਸ਼ੁਰੂ ਵੱਡੀ ਗਾਂ ਤੋਂ। ਆ ਤੋਰ ਦੋ ਖੋਲ ਕੇ। ਕਿਹੜਾ ਸੂਆ ਬਾਈ ਇਹਦਾ?
ਸੂਆ ਬਾਈ ਦੂਜਾ।
ਸੂਆ ਦੂਜਾ। ਆਪ ਕਿਹੜੀ ਕੰਪਨੀ ਦੀ ਆ ਇਹ?
ਹਾਂਜੀ ਹਾਂ, ਆਪ ਹੈਗੀ ਨਾ ਇਹ A B S ਦੇ ਬੁੱਲ, A B S company ਦੇ ਬੁੱਲ ਦੀ ਹੈ। ਹੁਣ ਮੈਨੂੰ ਐਗਜ਼ੈਕਟ ਨਹੀਂ ਪਤਾ ਐਵੇਂ ਮਾਰਦੀ ਹੈ ਨਾ ਆਪਾਂ ਤੇ ਚੰਗੇ ਮਤਲਬ ਫਾਰਮ ਚੋਂ ਖਰੀਦੀ ਆਪਾਂ ਨੇ।
ਠੀਕ ਹੈ, ਹੈਗੀ A B S ਦੀ ਆ, ਪਰ ਐਗਜ਼ੈਕਟ ਪਤਾ ਨਹੀਂ ਵੀ ਹੈ ਕਿਹੜੇ ਦੀ ਆ।
ਹਾਂ ਹਾਂ ਹਾਂ, ਕੱਲ ਸਵੇਰ ਦੀ ਸੂਈ ਆ ਬਾਈ, ਨਾਲ ਇਹਦੇ ਜਰਸੀ ਦੀ ਬੱਚੀ ਹੈ।
ਨਾਲ ਇਹਦੇ ਬੱਚੀ ਆ, ਕੱਲ ਸਵੇਰ ਦੀ ਸੂਈ ਆ ਤੇ ਆਰਡਰ ਇਹਦਾ ਹੈਗਾ ਬਾਈ ਸਟਿਚ, ਬਿਲਕੁਲ ਫਿਕਸ ਆਰਡਰ।
ਹਾਂਜੀ
ਅਗਲੇ ਬੰਨੇ ਥੋੜੀ ਜਿਹੀ ਤੱਕ ਵੱਧ ਰੱਖਦੀ ਆ। ਆ ਗਿਆ ਆਰਡਰ ਫਿਕਸ ਤੇ ਕੱਦ ਵਾਲੀ ਬਹਿੜ ਆ, ਕੱਦ ਆ ਗਿਆ ਚੰਗਾ। ਇਹ ਇੱਥੇ ਖੜਾ ਲੈ ਖਾਣ, ਇਹ ਇੱਥੋਂ ਮਾਰਦੇ ਤਰਸ, ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਇੱਥੋਂ ਆ। ਪ੍ਰਿੰਟ ਪ੍ਰਿੰਟ ਬੱਚੀ ਦਾ ਬਾ ਕਮਾਲ ਹੈ ਤੇ ਨੇੜੇ ਲਾ ਕੇ ਲੇਵਾ ਵੀ ਦਿਖਾ ਦੇ ਅਗਲੇ ਬੰਨੇ। ਥਣ ਥੁਣ ਵੀ ਚੰਗਾ ਲੱਗਿਆ, ਸੂਆ ਆ ਗਿਆ ਦੂਜਾ। ਤੇ ਇੱਥੋਂ ਫੇਸ ਕੁਆਲਿਟੀ ਦੇ ਕੇਰਾਂ ਹੋਰ ਮਾਰਦੇ, ਕਿਉਂਕਿ ਯਾਰ ਬੱਚੀ ਜੱਚ ਵਾਲੀ ਰਹੀ ਆ, ਅੱਖਾਂ ਨੂੰ ਜੱਚ ਵਾਲੀ ਰਹੀ ਆ। ਤੇ ਲੈ ਚੱਲ ਖਾਨ ਇੱਧਰ ਨੂੰ।
ਆ ਜਾ, ਚਲੋ ਪੁੱਤ ਆ ਜਾ।
ਆ ਕੱਦ ਵਾਲੀ ਬੱਚੀ ਆ ਗਈ, ਕੱਦ ਵਿੱਡ ਚੰਗਾ ਤੇ ਪ੍ਰਿੰਟ ਵੀ ਟੌਪ ਦਾ ਤੇ ਆਰਡਰ ਵੀ ਉਹੀ ਗੱਲ ਆ ਵੀ ਫੋਰ ਬਾਈ ਫੋਰ ਆਰਡਰ ਹੈ ਇਹਦਾ। ਕੱਦ ਕਾਠ ਵਾਲੀ ਬੱਚੀ ਆ, ਕੱਲ ਦੀ ਸੂਈ ਆ ਤੇ ਆਪ ਹੈਗੀ ਆ ਸੱਜਣੋਂ A B S ਦੇ ਕਿਸੇ ਸੀਮਨ ਦੀ, ਪਰ ਕਿਸੇ ਸੱਜਣ ਨੇ ਇਹਦੇ ਇਹਦੇ ਕਿਸੇ ਸੱਜਣ ਨੇ ਲਵਾਤਾ ਯਾਰ ਸਾਹੀਵਾਲ ਦਾ। ਆਹ ਸਾਹੀਵਾਲ ਦੀ ਬੱਚੀ ਆ ਤੇ ਨਾੜੂਆ ਵੀ ਨਾਲ ਹੀ ਆ। ਇੱਧਰ ਵੀ ਮਾਰਨੀ ਤਰਸ ਕੈਮਰਾ ਓਏ। ਆਹ ਬੱਚੀ ਆ ਨਾਲ, ਬੱਚੀ ਪੂਰੀ ਐਕਟਿਵ ਆ। ਜੇ ਗੱਲਬਾਤ ਕਰ ਲਈਏ, ਸੋਹਣੇ ਰੰਗ ਚ ਆ ਗਈ, ਗਹਿਰੇ ਰੰਗ ਚ ਆ।
ਫੁੱਲ ਫੁੱਲ ਬਾਈ, ਫੁੱਲ ਪੂਰੀ ਐਕਟਿਵ।
ਆ ਇਹ ਇਹ ਆ ਗਈ ਸਾਹੀਵਾਲ ਦੀ ਬੱਚੀ ਬਾਈ।
ਹਾਂਜੀ ਹਾਂ,
ਜਿਵੇਂ ਸੱਜਣ ਕੋਈ ਸ਼ੌਕੀਨ ਹੁੰਦਾ ਵੀ ਇੱਕ ਸਾਹੀਵਾਲ ਦਾ ਨਗ ਚਾਹੀਦਾ, ਇੱਕ ਐਚ ਐਫ ਦਾ, ਉਹੀ ਗੱਲ ਆ ਵੀ ਇੱਕ ਲਾਟਰੀ ਚੋਂ ਦੋ ਚੀਜ਼ਾਂ ਨਿਕਲ ਆਉਣੀਆਂ, ਸਾਹੀਵਾਲ ਦੀ ਬੱਚੀ ਵੀ ਨਿਕਲੇ ਤੇ ਆ ਐਚ ਐਫ ਦੀ ਬੱਚੀ ਵੀ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ।
ਕਿੰਨੀ ਕੁ ਬੌਲੀ ਹੋਊਗੀ ਆਈਡੀਆ ਕੋਈ?
ਬੋਲੀ ਬਾਈ ਹੈਗੀ ਤੇਰਾਂ ਚੌਦਾਂ ਕਿਲੋ ਬੋਲੀ ਹੈਗੀ।
ਕਿੰਨਾ ਕੁ ਦੁੱਧ ਪਾ ਦੂ ਖਾਣੇ?
ਦੁੱਧ ਬਾਈ ਪਹਿਲੇ ਸੂਏ ਨੇ ਪਾਇਆ ਹੋਇਆ ਵੀਹ ਵਾਂਗੂ, ਹੁਣ ਆਪਾਂ ਵੀਹ ਕਹਿ ਕੇ ਦਿੰਦੇ ਆ ਚਲੋ, ਪਰ ਜਿਹੜਾ ਆਉਣ ਵਾਲਾ ਟਾਈਮ ਇਹਨਾਂ ਦਾ ਹੀ ਆ, ਤੁਹਾਨੂੰ ਪਤਾ ਸਰਦੀ ਆਉਂਦੀ ਆ।
ਆਉਣ ਵਾਲਾ ਟਾਈਮ ਜਿਵੇਂ ਜੋਰਾ ਕਹਿੰਦਾ ਨਾ ਤੇਰੇ ਬਾਈ ਦਾ, ਆਉਣ ਵਾਲਾ ਸਮਾਂ ਬਾਈ ਇਹਨਾਂ ਦਾ, ਕਿਉਂਕਿ ਹੁਣ ਅੱਜ ਤੋਂ ਵੀਹਾਂ ਦਿਨਾਂ ਨੂੰ ਮੌਸਮ ਠੀਕ ਹੋ ਜਾਣਾ।
ਹਾਂ ਹਾਂ, ਇਹ ਇਹਨਾਂ ਦਾ ਹੀ ਆਉਣ ਵਾਲਾ ਟਾਈਮ ਇਹ ਵੀ ਬਾਈ ਤੇਈ ਬਾਈ ਤੇਈ ਕਿਲੋ ਖੁੱਲਾ ਦੁੱਧ ਪਾਈ ਜਾਊ ਆਰਾਮ ਨਾਲ। ਹਾਂਜੀ ਹਾਂ,
ਮੌਸਮ ਦੇ ਹਿਸਾਬ ਨਾਲ ਇਹਨਾਂ ਨੇ ਪੀਕ ਲੈਵਲ ਨਹੀਂ ਪਤਾ ਦੋ ਮਹੀਨਿਆਂ ਬਾਅਦ ਫਾਲਣ ਜਾ ਕੇ।
ਬਿਲਕੁਲ ਬਿਲਕੁਲ।
ਆ ਪ੍ਰਿੰਟ ਪ੍ਰਿੰਟ ਬੱਚੀ ਦਾ ਬਾ ਕਮਾਲ ਆ ਗਿਆ ਯਾਰ ਹਨਾ।
ਬਾਕੀ ਬਰੀਡ ਚ ਬਹੁਤ ਆ ਨਾ ਬਾਈ ਬੱਚੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਉੱਪਰੋਂ ਪੂਰੀ ਸਿੱਧੀ ਸੁੱਧੀ।
ਹਾਂ,
ਤੇ ਆ ਵੇਨਸ ਦਿਖਾ ਦੇ ਬਾਈ, ਆਹ ਆ ਜਿਹੜੀਆਂ ਚੀਜ਼ਾਂ ਨੂੰ ਦੁੱਧ ਕੱਢਣਾ ਹੁੰਦਾ, ਆਰਡਰ ਤੇ ਵੇਨਸ, ਥਾਣ ਪੂਰਾ ਲੱਗਿਆ, ਉੱਪਰੋਂ ਟੈਪ ਵੀ ਲੱਗਿਆ ਹੋਇਆ ਆਰਡਰ ਵੀ ਇਹਦਾ।
ਪੂਰਾ ਚੜਾਈ ਚ ਲੱਗਿਆ।
ਹਾਂ, ਇੱਥੋਂ ਫੇਸ ਕੁਆਲਿਟੀ ਤੇ ਕੇਰਾਂ ਹੋਰ ਮਾਰਦੇ, ਵੱਛੀ ਸੋਹਣੀ ਵਾਲੀ ਆ ਯਾਰ।
ਹਾਂ,
ਤੇ ਇੱਕ ਆਹ ਚੀਜ਼ ਦਿਖਾਈ ਦਰਸ ਨੇੜੇ ਲਾ ਕੇ, ਆਹ ਜਿਹੜੀ ਆਹ ਬਿਲਕੁਲ ਸਟੇਟ ਆ, ਇਹ ਝੁਕੀ ਨਹੀਂ ਹੋਈ ਕਿਤੋਂ ਵੀ।
ਸਟੇਟ ਸਟੇਟਨੈਸ ਆ ਬਾਈ ਚਾਹੀਦੀ ਹੈ, ਜ਼ਰੂਰੀ ਆ ਇਹ। ਹਾਂ, ਬਰੀਡ ਵਾਲੀ ਚੀਜ਼ ਆ ਪੂਰੀ।
ਹਾਂ, ਇਹ ਚੀਜ਼ ਸਟੇਟ ਹੋਣੀ ਚਾਹੀਦੀ।
ਹੂੰ,
ਬਾਕੀ ਜੇ ਚਾਰ ਚੂਰ ਵਾਲੇ ਸੱਜਣ ਕੋਲੇ, ਬਾਕੀ ਕਿਸੇ ਕੋਲੇ ਭਰ ਜੂਗੀ, ਕਿਉਂਕਿ ਹਲੇ ਜਿਵੇਂ ਪਸ਼ੂ ਤਾਜ਼ਾ ਸੂਆ ਨਾ, ਉਹ ਤਾਜ਼ੇ ਸੂਣ ਕਰਕੇ ਕਈ ਵਾਰ ਯਾਰ ਕੁੱਖ ਨਹੀਂ ਚੱਕਦਾ ਦੋ ਚਾਰ ਦਿਨ।
ਭਰ ਜਾਣੀ ਆ ਬਾਈ ਵਧੀਆ। ਹੂੰ, ਕੁੱਖ ਨਹੀਂ ਚੱਕਦਾ ਬਾਈ ਹਜੇ, ਪੱਠੇ ਪੂਰੇ ਚੱਕਦਾ ਨਹੀਂ ਨਾ ਪਸ਼ੂ।
ਹਾਂ, ਦੋਆਂ ਚਾਰਾਂ ਦਿਨਾਂ ਨੂੰ ਜਿਵੇਂ ਜਿਵੇਂ ਸੂਏ ਚੋਂ ਨਿਕਲੂਗੀ, ਉਵੇਂ ਉਵੇਂ ਪੱਠੇ ਚੱਕੂ ਤੇ ਉਵੇਂ ਉਵੇਂ ਬਾਡੀ ਬਣਾਉਂਦੀ ਜਾਊਗੀ।
ਹਾਂ, ਪੱਠੇ ਚੱਕਣਾ ਵਧੀਆ, ਬਿਲਕੁਲ ਬਿਲਕੁਲ।
ਪੈਸੇ ਇਹਦੇ ਕਿੰਨੇ ਲਵਾਏ ਖਾਣੇ?
ਪੈਸੇ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲਓ, ਸੱਤਰ ਕਰਾ ਲਓ, ਪਝੱਤਰ ਕਰਾ ਲਓ, ਸਤਾਹਠ ਹਜ਼ਾਰ ਦੀ ਹਾਂ ਨਾ ਆ ਜੀ ਆਪਣੀ।
ਸਤਾਹਠ ਦੀ ਫਿਕਸ ਰੇਟ ਹੈ।
ਫਿਕਸ ਹੀ ਆ ਜਮਾ, ਆਫਰ ਵਾਲਾ ਹੀ ਕੰਮ ਆ ਬਾਈ। ਜੇ ਕੋਈ ਆਹ ਰੇਟ 'ਚ ਕੋਈ ਇਦਾਂ ਦੀ ਇਦਾਂ ਦੀ ਬਰੀਡ, ਇਦਾਂ ਦੇ ਪ੍ਰਿੰਟ ਵਾਲੀ ਟੌਪ ਦੀ ਬੈਠ ਦੇ ਆਪਣਾ ਚੈਲੰਜ ਆਪਣਾ, ਠੀਕ ਨਹੀਂ?
ਹਾਂ, ਠੀਕ ਹੈ ਗੱਲ।
ਆਫਰ ਵਾਲਾ ਹੀ ਕੰਮ ਅੱਜ।
ਬਾਈ ਕਹਿੰਦਾ ਸਤਾਹਠ ਦੀ ਦੇ ਦਾਂਗੇ ਤੇ ਉਹਦੇ ਚੋਂ ਯਾਰ ਵੀ ਛੋਟ ਹੀ ਹੋਊਗੀ ਕੱਲੀ, ਕੋਈ ਬਾਹਲਾ ਆ ਕੇ ਤੰਗੀ ਵਾਲੀ ਗੱਲ ਨਾ ਕਰੇ ਵੀ ਕੋਈ ਪੰਜ ਸੱਤ ਹਜ਼ਾਰ ਘਟਾ ਲੈ, ਕੋਈ ਪਚਵੰਜਾ ਸੱਠ ਵਾਲਾ ਬਾਈ ਨੂੰ ਫੋਨ ਨਾ ਲਾਇਓ, ਉਹ ਬੇਨਤੀ ਆ ਹੱਥ ਜੋੜ ਕੇ, ਕਿਉਂਕਿ ਰੇਟ ਆਪਾਂ ਬਾਈ ਤੋਂ ਪਹਿਲਾਂ ਹੀ ਗੱਲ ਕਰਕੇ ਵੀ ਫਿਕਸ ਫਿਕਸ ਜੇ ਰੇਟ ਕਰਦੇ।
ਹਾਂ, ਬਾਹਲਾ ਪੂਰੀ ਸੀਲ ਠੰਡੀ ਆ ਬਾਈ, ਕੋਈ ਚੱਕਰ ਨਹੀਂ ਲੈ। ਹਾਂਜੀ ਹਾਂ,
ਆਰਡਰ ਚੰਗਾ ਹੋਰ ਹਨਾ, ਉਹੀ ਆ ਫਾੜੀ ਵਾਲਾ ਆਰਡਰ ਆ ਗਿਆ।
ਜਿਹੜੀ ਆਹ ਕੁਆਲਿਟੀ ਹੈ ਨਾ ਫਾੜੀ ਵਾਲਾ ਤੇ ਉੱਪਰੋਂ ਅਟੈਚ ਹੋਵੇ ਜਿਹੜਾ ਚੜਾਈ 'ਚ, ਇਹਦੀ ਦੁੱਧ ਕੱਢਣਾ ਹੁੰਦਾ ਬਾਈ। ਹਾਂ
ਹਾਂ, ਚੀਜ਼ ਚੰਗੀ ਆ ਤੇ ਓਰੀਜਨਲ ਸੂਆ ਵੀ ਦੂਜਾ ਤੁਹਾਨੂੰ ਫੋਨ ਫੋਨ ਵੀ ਦੱਸਦਾ ਹੋਊਗਾ ਇਹਦਾ।
ਹਾਂਜੀ ਹਾਂ
ਥੱਲੜੇ ਬੰਨੇ ਵੀ ਦਿਖਾ ਦੇ ਦਰਸ ਲਾ ਕੇ, ਥੱਲੇ ਵਾਲੇ ਪਾਸੇ ਵੀ ਦਿਖਾ ਦੇ। ਫੋਰ ਬਾਈ ਫੋਰ ਆ ਜਮਾ ਇਹਨਾਂ ਤੇ ਥਣ ਥਣ ਵੀ ਚੰਗਾ ਬੱਚੀ ਨੂੰ। ਇਹ ਮਿਲੂਗੀ ਸਿਰਫ ਸਤਾਹਠ ਹਜ਼ਾਰ ਦੀ ਨਾਲ ਵੀ ਬੱਚੀ ਇਹਦੇ।
ਹਾਂਜੀ ਹਾਂਜੀ।
ਤੇ ਹੁਣ ਆ ਤੋਰ ਦੋ ਜੀ ਖੋਲ ਕੇ, ਇਹ ਆ ਗਈ ਜਰਸੀ ਚ।
ਇਹ ਜਰਸੀ ਚ ਆ ਗਈ ਬਾਈ, ਜਿਹੜੀ ਕਿ ਟ੍ਰੈਂਡਿੰਗ 'ਚ ਰਹਿੰਦੀ ਆ।
ਆ ਇਹ ਰਹਿੰਦੀ ਆ ਟ੍ਰੈਂਡਿੰਗ ਚ।
ਹਾਂ
ਇਹਨੂੰ ਇੱਥੇ ਰੋਕ ਕੇ ਫੇਸ ਕੁਆਲਿਟੀ ਤੇ ਮਰਵਾ ਦੀ ਕੈਮਰਾ ਇੱਕ ਵਾਰੀ ਇਧਰੋਂ, ਇਹਦੀ ਫੇਸ ਤੇ ਮਾਰਦੇ ਕੈਮਰਾ। ਮੱਥੇ 'ਚ ਟੋਆ ਆ ਗਿਆ ਤੇ ਉੱਤੇ ਆ ਵੀ ਆ ਗਿਆ ਠੁੱਡ ਜਿਹਾ ਇਹਦੇ, ਕੀ ਕਹਿੰਦੇ ਹੁੰਦੇ ਆ ਇਹਨੂੰ, ਬੋਦੇ ਵਾਲੀ, ਬੋਦੇ ਵਾਲੀ।
ਹਾਂ, ਪੱਫ ਜਾ ਕਹਿ ਲਓ ਬੋਦੇ ਵਾਲੀ।
ਹਾਂ, ਇਹ ਆ ਗਈ ਪੰਜਾਬ ਵਾਲੀ ਜਰਸੀ ਤੇ ਥਣ ਥਣੌਟ ਹੈਗਾ ਟੌਪ ਕੁਆਲਿਟੀ ਦਾ ਤੇ ਉੱਤੇ ਬਾਡੀ ਦੀ ਚੌੜੀ ਚੂੜੀ ਬਹੁਤ ਆ।
ਹਾਂਜੀ,
ਜੇ ਗੱਲਬਾਤ ਕਰ ਲਈਏ, ਕੋਈ ਲਿੱਸੀ ਫਿੱਕੀ ਨਹੀਂ ਕਿਸੇ ਵੀ ਪੱਖ ਤੋਂ। ਸੂਆ ਖਾਣੇ ਦਾ ਕਿਹੜਾ ਇਹਦਾ ਸੂਆ ਵੀ ਦੂਜਾ ਆ ਗਿਆ।
ਸੂਆ ਬਾਈ ਦੂਜਾ। ਹਾਂਜੀ ਹਾਂਜੀ
ਆ ਸੂਆ ਇਹਦਾ ਵੀ ਦੂਜਾ ਆ ਗਿਆ ਤੇ ਬੱਛੀ ਯਾਰ ਇਹ ਵੀ ਐਨ ਆ ਗਈ ਟੌਪ ਕੁਆਲਿਟੀ ਦੀ। ਇਹ ਇੱਥੇ ਰੋਕ ਲਾ। ਹਾਂ, ਇੱਥੋਂ ਦਿਖਾ ਦੇ ਤਰਸ, ਇੱਥੋਂ ਫੇਸ ਤੇ ਮਾਰ ਦੇ ਕੈਮਰਾ। ਇੱਥੇ ਐਨ ਖੜਦੀਆਂ ਨੇ ਜੱਜ ਕੇ ਨਾ, ਜਿਵੇਂ ਫੋਟੋਗ੍ਰਾਫਰ ਤੇ ਫੋਟੋ ਕਰਾਉਣੀ ਹੁੰਦੀ ਹੈ।
ਹਾਂ ਬਿਲਕੁਲ, ਇਹ ਸਟੇਜ ਹੀ ਇਹਨਾਂ ਦੀ।
ਇਹ ਸਟੇਜ ਹੀ ਮੰਨ ਲਓ ਇਹਨਾਂ ਦੀ। ਬਾਈ ਕਹਿੰਦਾ ਤੇ ਥਣ ਇਹਨੂੰ ਲੱਗਿਆ ਯਾਰ ਮੱਝਾਂ ਨਾਲ ਦਾ ਥਣ ਲੱਗਿਆ ਜਮਾ ਐਨ ਟੌਪ ਕੁਆਲਿਟੀ ਦਾ ਆ।
ਹਾਂ, ਪੂਰਾ ਟੌਪ ਦਾ ਟੌਪ ਦਾ ਬਾਈ।
ਇੱਥੋਂ ਫੇਸ ਕੁਆਲਿਟੀ ਦਿਖਾ ਦੀ ਇੱਕ ਵਾਰੀ, ਲੇਵੇ ਲੂਵੇ ਤੇ ਮਾਰਦੇ। ਦਿਨ ਕਿੰਨੇ ਕੁ ਕੱਢ ਦੂ ਖਾਣੇ ਇਹ
ਦਿਨ ਬਾਈ ਮੇਰੇ ਹਿਸਾਬ ਨਾਲ ਕੱਢ ਜੂ ਇਹ ਦਸ ਪੰਦਰਾਂ ਦਿਨ, ਦਸ ਪੰਦਰਾਂ ਦਿਨ ਤਾਂ ਲੱਗਦੀ ਹੈ ਜਿਹੜੇ ਹਿਸਾਬ ਨਾਲ ਵੀ ਕੱਢ ਜੂਗੀ ਇਹ ਮਾਲਕਾਂ ਦੇ ਹਿਸਾਬ ਨਾਲ।
ਹੈ? ਆ ਮੇਰਾ ਤਜਰਬਾ ਕਹਿੰਦਾ ਵੀ ਇਹ ਹਫਤਾ ਕੱਢੂਗੀ, ਹਫਤਾ ਦਸ ਦਿਨ।
ਚਲੋ ਜੇ ਪਹਿਲਾਂ ਤਿਆਰ ਹੋ ਜੇ ਤਾਂ ਬਾਹਲੀ ਵਧੀਆ ਗੱਲ ਆ।
ਹਾਂ, ਇੱਕੋ ਦਮ ਹੀ ਗਾਵਾਂ ਤਿਆਰ ਹੋ ਜਾਂਦੀਆਂ ਨੇ। ਆ ਲਿਆ ਇਹਨੂੰ।
ਹਾਂ, ਪਰ ਇਹਨਾਂ ਦਾ ਇਹਨਾਂ ਦਾ ਪਤਾ ਕੁਛ ਨਹੀਂ ਲੱਗਦਾ ਬਾਈ।
ਹਾਂ, ਮੇਰੇ ਮੇਰੇ ਅੰਦਾਜ਼ੇ ਨਾਲ ਇਹ ਹਫਤਾ ਦਸ ਦਿਨ ਹੀ ਕੱਢੂਗੀ, ਹਫਤੇ ਦਸ ਦਿਨ ਤੋਂ ਜ਼ਿਆਦਾ ਨਹੀਂ ਕੱਢਦੀ, ਕਿਉਂਕਿ ਇਹ ਗਾਵਾਂ ਯਾਰ ਇੱਕੋ ਦਮ ਹੀ ਤਿਆਰ ਹੋ ਜਾਂਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਥਣ ਲਾ ਜਵਾਬ ਲੱਗਿਆ, ਜਿਹੜੀ ਮੇਨ ਗੱਲ ਹੈ। ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਪਹਿਲਾਂ ਦਾ?
ਦੁੱਧ ਦਾ ਬਾਈ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਆ ਪਹਿਲਣ ਦਾ।
ਐਤਕੀ ਵਧਾ ਸਕਦੀ ਹੈ ਨਾ ਕਿਲੋ ਦੋ ਕਿਲੋ।
ਐਤੀ ਹਾਂ ਕਿਲੋ ਦੋ ਕਿਲੋ ਵਧਾ ਦੇ, ਬਟ ਬਾਈ ਜਿਹੋ ਜਿਹਾ ਇਹਦਾ ਭਾਅ ਆ ਓਨੇ ਚ ਤਾਂ ਹੈਰਾਨ ਕਰਨ ਵਾਲੀ ਆ।
ਹਾਂਜੀ, ਭਾ ਵੀ ਹੈਰਾਨ ਕਰਨ ਵਾਲਾ ਕਰਾਂਗੇ।
ਪੰਦਰਾਂ ਸੋਲਾਂ ਕਿਲੋ ਦੁੱਧ ਦੇ ਤਾਂ ਬਹੁਤ ਆ।
ਆ ਇੱਥੋਂ ਦਿਖਾ ਦੇ ਦਰਸ। ਤੇ ਮੇਨ ਗੱਲ ਆ ਠੰਡੀ ਸੀਲ ਆ ਤੇ ਥਣ ਵਾਲਾ ਚੰਗਾ ਲੱਗਿਆ ਯਾਰ, ਜੇ ਗੱਲਬਾਤ ਕਰ ਲਈਏ ਤੇ ਹੈ ਵੀ ਲੈ ਜਿਵੇਂ ਮਰਜੀ ਜਿਵੇਂ ਮਰਜੀ ਬਾਈ ਕਹਿੰਦਾ ਤੇ ਥੱਲੇ ਬੈਠੀ ਹੈ, ਕੋਈ ਚੱਕਰ ਨਹੀਂ ਹੈਗਾ, ਬੱਚੀ ਨੂੰ ਐਨ ਜਮਾ ਠੰਡੀ ਹੈ।
ਹਾਂ, ਪੂਰਾ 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 ਪੂਰਾ। ਹਾਂ, ਪੂਰੀ ਸੀਲ ਠੰਡੀ ਆ ਬਾਈ। ਹੂੰ,
ਤੇ ਆਰਡਰ ਚੰਗਾ ਬਣਾਊ ਬਣਾਊ ਇਹ ਵੀ ਫਿਕਸ ਹੈ ਨਾ, ਝੋਲ ਝੂਲ ਪੂਰੀ ਪਈ ਆ ਜੀ।
ਪੂਰਾ ਪੂਰਾ ਫਿਕਸ ਫਿਕਸ ਆਰਡਰ 'ਚ ਬਾਈ ਇੱਕ ਤਾਂ ਮਸਟਾਈਟਸ ਦੀ ਪ੍ਰੋਬਲਮ ਨਹੀਂ ਹੈਗੀ, ਇੱਕ ਦਾਬ ਦੂਬ ਚ ਨਹੀਂ ਆਉਂਦੇ ਥਣ।
ਠੀਕ ਹੈ ਗੱਲ।
ਹਾਂ
ਆ ਉੱਥੀ ਉੱਥੀ ਖੜੀ ਆ ਜਿੱਥੇ ਖੜਾਈ ਆਪਾਂ ਨੇ ਨਾ।
ਬਾ ਪੂਰੀ ਪੂਰੀ ਸੀਲ ਠੰਡੀ ਹੈ, ਇਹ ਨਹੀਂ ਹੱਲਾ ਤੇ ਚੱਕਦੀ, ਇਹ ਤਾਂ ਹਿਲਾਉਣੀਆਂ ਪੈਂਦੀਆਂ।
ਹਾਂ, ਉੱਤੋਂ ਬਾਡੀ ਬੂਡੀ ਦਿਖਾ ਦੀ ਦਰਸ, ਢੂਹੀ ਇਹਦੀ ਵੀ ਸਟੇਟ ਆ ਗਈ ਉੱਤੋਂ ਜਮਾਨ, ਉੱਤੋਂ ਇਹ ਵੀ ਸਟੇਟ ਆ ਗਈ ਤੇ ਬਾਡੀ ਦੀ ਵੀ ਚੌੜੀ ਆ ਗਈ।
ਹਾਂ, ਪੂਰੀ ਪੂਰੀ ਪੂਰੀ।
ਤੇ ਇੱਕ ਵਾਰੀ ਇਹਦੀ ਤਰਸ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਇੱਥੋਂ, ਕਿਉਂਕਿ ਹਰੇਕ ਪੱਖ ਤੋਂ ਦਿਖਾ ਦੇ, ਕਈ ਵਾਰ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਹੈ ਚੀਜ਼। ਇਹਦੇ ਕਿੰਨੇ ਪੈਸੇ ਲਵਾਏ ਹਨ?
ਬਾਈ ਤਿਆਰ ਹੋਈ ਤਾਂ ਵੱਛੀ ਹੈਗੀ ਇਹ ਪਚਵੰਜਾ ਹਜ਼ਾਰ ਦੀ, ਅੱਜ ਆਪਣੀ ਹਾਂ ਨਾ ਜੀ ਆਪਾਂ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ,
ਇਹ ਫਿਕਸ ਵਾਲੇ ਕੰਮ ਆ ਗਏ, ਸੱਜਣ ਦਾ ਮਾਣ ਤਾਨ ਕਰਦਾ, ਕੋਈ ਚੱਕਰ ਨਹੀਂ, ਮੋੜਦੇ ਨਹੀਂ, ਠੀਕ ਨਹੀਂ।
ਫਿਕਸ ਆ ਕੰਮ। ਠੀਕ ਆ ਗੱਲ।
ਤਿਆਰ ਹੋਈ ਤਾਂ ਵੱਛੀ ਪਚਵੰਜਾ ਹਜ਼ਾਰ ਦੀ ਹੈ, ਬਸ ਕੱਚੀ ਦਾ ਭਾਅ ਹੈ ਅੱਜ।
ਆ ਇਹ ਮਿਲੂਗੀ ਪੰਤਾਲੀ ਹਜ਼ਾਰ ਦੀ, ਤੇ ਬਾਕੀ ਤਿਆਰ ਕਰਕੇ ਚਾਹੇ ਸਾਨੂੰ ਹੀ ਦੇ ਦਿਓ ਯਾਰ, ਤਿਆਰ ਕਰਕੇ ਸਾਨੂੰ ਹੀ ਮੋੜ ਦਿਓ ਚਾਹੇ ਦੁਬਾਰੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਹਾਂ, ਸਹੀ ਗੱਲ ਆ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ, ਇੱਥੋਂ ਦਿਖਾਏ ਤਰਸ, ਆਰਡਰ ਉਡਰ ਚੰਗਾ ਬਣਾਉ। ਸੂਆ ਇਹਦਾ ਵੀ ਦੂਜਾ ਨਵੇਂ ਹਾਣ ਚ ਹੈ, ਚੰਗੀ ਕੁਆਲਿਟੀ ਚ ਆ ਗਈ।
ਹਾਂਜੀ ਹਾਂਜੀ,
ਇਹ ਬਾਈ ਕਹਿੰਦਾ ਦੇ ਦਾਂਗੇ ਪੰਤਾਲੀ ਹਜ਼ਾਰ ਦੀ, ਉਹਦੇ ਚ ਮਾਨਤਾਨ ਛੋਟ ਛੱਪਾ ਕਰ ਦਿਆਂਗੇ ਹੈਗੇ ਸੱਜਣ ਦਾ।
ਕਰ ਦਾਂਗੇ, ਕੋਈ ਗੱਲ ਨਹੀਂ। ਆਇਆ ਨੂੰ
ਆ ਵੀ ਬਾਹਲੀ ਵੱਡੀ ਤੁਹਾਨੂੰ ਗੱਲ ਦੱਸ ਦੇਣਾ ਵੀ ਬਾਹਲਾ ਇਹਨਾਂ ਚ ਓਲੇ ਦਾ ਜੁਗਾੜ ਨਹੀਂ ਹੈਗਾ ਕੋਈ ਵੀ, ਜਿਵੇਂ ਆਪਾਂ ਕਹਿੰਦੇ ਨੇ ਪੰਜ ਦਸ ਦਸ ਹਜ਼ਾਰ ਦਾ ਓਲਾ, ਕੋਈ ਉਹ ਸਿਸਟਮ ਨਹੀਂ ਹੈਗਾ।
ਓਲੇ ਵਾਲਾ ਜੁਗਾੜ ਨਹੀਂ ਹੁੰਦਾ ਬਾਈ।
ਰੇਟ ਕਿਉਂਕਿ ਤੁਹਾਨੂੰ ਪਤਾ ਯਾਰ ਕੰਪੀਟੀਸ਼ਨ ਦਾ ਮੌਕਾ ਹੋਣਾ, ਰੇਟ ਤਕਰੀਬਨ ਤਕਰੀਬਨ ਵੀ ਫਿਕਸ ਫਿਕਸ ਜੀ ਮਿਲਣਗੇ ਤੁਹਾਨੂੰ ਜ਼ਿਆਦਾਤਰ ਆਪਣੇ ਵੀਡੀਓ ਤੇ।
ਹੂੰ ਨੰਬਰ ਬਾਈ ਅਠਾਨਵੇਂ ਸੱਤ ਪੱਚੀ ਜ਼ੀਰੋ ਤਰੇਹਠ ਚੌਦਾਂ, ਅਠਾਨਵੇਂ ਸੱਤ ਪੱਚੀ ਜ਼ੀਰੋ ਤਰੇਹਠ ਚੌਦਾਂ।
ਨੰਬਰ ਬੋਲ ਦਿਓ ਜੀ। ਹਾਂਜੀ ਹਾਂ, ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ, ਇਹਨਾਂ ਦੋਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ। ਜੇ ਕੋਈ ਜੋੜਾ ਲੈਂਦਾ
ਜੋੜੇ ਚ ਵੀ ਬਾਈ ਵਧੀਆ ਮਾਨਤਾਨ ਕਰਦਾ, ਕੋਈ ਚੱਕਰ ਨਹੀਂ।
ਜੋੜੇ ਚੋਂ ਕਰ ਦਾਂਗੇ, ਹਨਾ।
ਹਾਂ, ਬਾਕੀ ਆਨਲਾਈਨ ਵੀ ਆਪਾਂ ਭੇਜ ਦਾਂਗੇ, ਕੋਈ ਚੱਕਰ ਨਹੀਂ। ਆਪਣੀ ਥਣ ਲੇਵੇ ਦੀ, ਕੋਈ ਪੂਰ ਛੱਟੇ ਦੀ, ਬੋਝ ਭਾਰ ਦੀ ਸਾਰੀ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ, ਜੇ ਕਿਸੇ ਸੱਜਣ ਨੇ ਯਾਰ ਜੋੜਾ ਲੈਣਾ, ਜੋੜਾ ਵੀ ਬਾਈ ਕਹਿੰਦਾ ਆਪਾਂ ਭੇਜ ਦਿਆਂਗੇ, ਜੋੜੇ ਚੋਂ ਮਾਨਤਾਨ ਕਰ ਦਿਆਂਗੇ।